ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਪੰਜਾਬ ਨਾਓ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਕਾਰਪੋਰੇਸ਼ਨ ਚੋਣਾਂ ਲੁਧਿਆਣਾ ਦੀਆਂ ਦਾ ਪੂਰਾ ਚੋਣ ਅਖਾੜਾ ਭਖਿਆ ਹੋਇਆ ਵਾ। ਅਸੀਂ ਅੱਜ ਖੜੇ ਹਾਂ ਲੁਧਿਆਣਾ ਦਾ ਜਿਹੜਾ ਵਾਰਡ ਹੈਗਾ 59 ਨੰਬਰ ਵਾਰਡ ਆ, ਇੱਥੇ ਭਾਜਪਾ ਦੇ ਉਮੀਦਵਾਰ ਮੋਨਿਕਾ ਗੁਪਤਾ ਜੀ ਡੋਰ ਟੂ ਡੋਰ ਪ੍ਰਚਾਰ ਆਪਣਾ ਕਰ ਰਹੇ ਨੇ। ਤੇਜ਼ੀ ਲਿਆਂਦੀ ਹੋਈ ਹੈ ਪੂਰੀ ਪ੍ਰਚਾਰ ਤੇ ਇਹਨਾਂ ਨੇ। ਲੋਕਾਂ ਨਾਲ ਸਿੱਧਾ ਰਾਬਤਾ ਇਹ ਕਾਇਮ ਕਰ ਰਹੇ ਨੇ, ਆਪਣੇ ਹੱਕ 'ਚ ਵੋਟਾਂ ਮੰਗ ਰਹੇ ਨੇ। ਗੱਲਬਾਤ ਕਰਾਵਾਂਗੇ ਇਹਨਾਂ ਨਾਲ, ਜਾਣਾਂਗੇ ਕਿ ਕੀ ਕੀ ਇਹਨਾਂ ਦੀ ਸਟ੍ਰੈਟਜੀ ਹੈ, ਕਿਸ ਆਧਾਰ ਤੇ ਵੋਟਾਂ ਮੰਗ ਰਹੇ ਨੇ ਤੇ ਅਗਰ ਇਹਨਾਂ ਨੂੰ ਮੌਕਾ ਮਿਲਦਾ ਤੇ ਕਿਹੜੇ ਕਿਹੜੇ ਉਹ ਵਿਕਾਸ ਦੇ ਕਾਰਜ ਆਪਣੇ ਵਾਰਡ ਵਾਸਤੇ ਲੈ ਕੇ ਆਣਗੇ। ਸਾਡੇ ਨਾਲ ਮੌਜੂਦ ਨੇ। ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਜੈ ਸ਼੍ਰੀ ਰਾਮ ਜੀ।
ਸਰ, ਤੁਸੀਂ ਪ੍ਰਚਾਰ ਕਰ ਰਹੇ ਹੋ, ਕਿੱਦਾਂ ਦਾ ਹੁੰਗਾਰਾ ਮਿਲ ਰਿਹਾ?
ਬਹੁਤ ਵਧੀਆ ਹੁੰਗਾਰਾ ਮਿਲ ਰਿਹਾ ਜੀ। ਬਹੁਤ ਵਧੀਆ। ਮਨੋਬਲ ਜੋ ਸੀਗਾ, ਉਦੋਂ ਵੀ ਵਧੀਆ ਹੁੰਗਾਰਾ ਮਿਲ ਰਿਹਾ ਜੀ।
ਹਾਂ, ਤੇ ਆਪਾਂ ਜੇ ਗੱਲ ਕਰੀਏ ਸਰ, 21 ਤਰੀਕ ਨੂੰ ਜਿਹੜੀ ਵੋਟਾਂ ਪੈਣ ਜਾ ਰਹੀਆਂ ਨੇ, ਕੀ ਅਪੀਲ ਰਹੂਗੀ ਵਾਰਡ ਵਾਸੀਆਂ ਨੂੰ?
ਸਾਡਾ ਪੰਜਾਬ ਸਰਕਾਰ ਵਾਂਗੂ ਝੂਠਾ ਹੁਲਾਰਾ ਨਹੀਂ ਨਾ ਹੈ। ਸਾਡਾ ਕੰਮ ਕੀਤਾ।
ਹਾਂਜੀ।
ਸਾਡਾ ਪੰਜਾਬ ਸਰਕਾਰ ਕੰਨੀਓ ਵੱਲੋਂ ਕੋਈ ਝੂਠਾ ਹੁੰਗਾਰਾ ਨਹੀਂ ਨਾ ਹੈ ਕਿ ਅਸੀਂ ਇਹ ਕਰਾਂਗੇ, ਅਸੀਂ ਉਹ ਕਰਾਂਗੇ। ਪੰਜਾਬ ਜਿਹੜੇ ਵਾਰਡ ਦੇ ਵਿੱਚ ਕੰਮ ਹੁੰਦੇ ਆ, ਵਾਰਡ ਹੁੰਦਾ ਆਪਣਾ, ਵਾਰਡ ਆਪਣਾ ਪਰਿਵਾਰ ਤੇ ਆਪਣੇ ਪਰਿਵਾਰ ਦੀ ਤਰ੍ਹਾਂ ਹੀ ਕੰਮ ਕਰਨਾ ਵਾ। ਜੇ ਆਪਾਂ ਪਰਿਵਾਰ 'ਚ ਕੰਮ ਜੋ ਕਰਦੇ ਆ, ਉਹੀ ਵਾਰਡ ਦੇ ਕੰਮ ਕਰਨੇ ਆ।
ਤੇ ਵਿਕਾਸ ਦੀ ਆਪਾਂ ਗੱਲ ਕਰੀਏ, ਵਾਰਡ ਦੇ ਵਿੱਚ ਵਿਕਾਸ ਲੱਗਦਾ ਤੁਹਾਨੂੰ ਹੋਏ ਨੇ?
ਦੇਖੋ, ਗੱਲ ਹੈ ਕਿ ਜਿਹੜੀਆਂ ਇਹ ਮੌਲਿਕ ਅਧਿਕਾਰ ਵਾਲੀਆਂ ਜ਼ਿੰਮੇਵਾਰੀਆਂ ਹੁੰਦੀਆਂ, ਸੜਕਾਂ ਵਾ, ਸੀਵਰੇਜ ਆ, ਇਹ ਤਾਂ ਕਾਰਪੋਰੇਸ਼ਨ ਦੀ ਇੱਕ ਪਾਰਟ ਆਫ ਪਾਰਟ ਆ, ਇਹ ਤਾਂ ਕਰਨੀ ਹੀ ਕਰਨੀ ਆ। ਹੋਰ ਬਹੁਤ ਕੰਮ ਹੁੰਦੇ ਆ, ਇੰਨੀਆਂ ਰੋਬਰੀਆਂ ਹੋ ਰਹੀਆਂ, ਇੰਨੇ ਕੁਛ ਹੋ ਰਹੇ ਆ, ਇੰਨੀਆਂ ਡਕੈਤੀਆਂ ਹੋ ਰਹੀਆਂ, ਇੰਨੇ ਇੱਥੇ ਸਿਸਟਮ ਆ, ਕਿਸੇ ਚੀਜ਼ ਦਾ ਕਿਸੇ ਸਰਕਾਰ ਦਾ ਕੋਈ ਧਿਆਨ ਨਹੀਂ ਗਾ। ਜਿਹੜੇ ਬਾਕੀ ਸਾਡੀ ਮੋਦੀ ਸਰਕਾਰ ਜੀ, ਮੋਦੀ ਸਾਹਿਬ ਜੀ ਦੀ ਦੇਣ ਆ, ਸਰਕਾਰ ਆ, ਉਹਨਾਂ ਦੀਆਂ ਮੋਦੀ ਦੀ ਗਰੰਟਸ ਬਹੁਤ ਆਉਂਦੀਆਂ। ਜਿਹੜੀਆਂ ਸੈਂਟਰ ਦੀਆਂ ਗਰੰਟਾਂ ਵਾ, ਉਹ ਇੱਥੇ ਜਿਵੇਂ ਵਿਸ਼ਵਕਰਮਾ ਗ੍ਰਾਂਟ ਆ, ਆਯੁਸ਼ਮਾਨ ਕਾਰਡ ਗ੍ਰਾਂਟ।
ਤੇ ਜ਼ਿਆਦਾਤਰ ਆਪਾਂ ਦੇਖਣ ਚ ਆ ਰਿਹਾ ਵਾ, ਜਿਹੜੀਆਂ ਅੱਜ ਤੁਸੀਂ ਗੱਲ ਕੀਤੀ ਆ ਜਿਹੜੀ ਗ੍ਰਾਂਟਾਂ ਦੀ, ਆਯੁਸ਼ਮਾਨ ਕਾਰਡ, ਇਹ ਆਮ ਬੰਦੇ ਤੱਕ ਪਹੁੰਚ ਨਹੀਂ ਪਾਉਂਦੀਆਂ। ਇਹਦੇ ਬਾਰੇ ਸਰ ਤੁਸੀਂ ਕੋਈ ਜਾਗਰੂਕ ਕਰੋਗੇ ਲੋਕਾਂ ਨੂੰ?
ਸਰ, ਉਹ ਤਾਂ ਆਮ ਬੰਦੇ ਤੱਕ ਤਾਂ ਹੀ ਪਹੁੰਚਣਗੇ ਜੇ ਕਾਰਪੋਰੇਸ਼ਨ ਦਾ ਕਾਉਂਸਲਰ ਆਪਣਾ ਹੋ, ਜੇ ਕਾਉਂਸਲਰ ਐਫਰਟ ਕਰੂਗਾ ਤਾਂ ਹੀ ਪਹੁੰਚਣਗੀਆਂ ਬਾਊ ਜੀ। ਆਪਾਂ ਕਾਰਪੋਰੇਸ਼ਨ ਦੇ ਕਾਉਂਸਲਰ ਦੀ ਜ਼ਿੰਮੇਵਾਰੀ ਹੁੰਦੀ ਆ, ਉੱਥੇ ਕੈਂਪ ਲਗਾਉਂਦਾ, ਲੋਕਾਂ ਨੂੰ ਮੈਸੇਜ ਭੇਜਦਾ, ਗਰੁੱਪ ਬਣੇ ਹੁੰਦੇ ਆ ਹਰ ਕਲੋਨੀ ਦੇ ਵਿੱਚ, ਹਰ ਕਲੋਨੀ ਦੇ ਗਰੁੱਪ ਬਣੇ ਹੋਏ ਆ, ਗਰੁੱਪ ਦੇ ਵਿੱਚ ਸਭ ਦੇ ਕੰਟੈਕਟਸ ਨੰਬਰ ਆ, ਉਹਦੇ ਵਿੱਚ ਮੈਸੇਜ ਪਾਇਆ ਜਾਂਦਾ ਕਿ ਅਸੀਂ 9 ਤੋਂ ਲੈ ਕੇ 2 ਵਜੇ ਤੱਕ ਆਹ ਕੈਂਪ ਲੱਗ ਰਿਹਾ ਹੈ, ਫ੍ਰੀ ਕੈਂਪ ਆ, ਉਹਦੇ ਵਿੱਚ ਸਾਰੇ ਜਣੇ ਆਓ, 3 ਦਿਨ ਕੈਂਪ ਲੱਗਣਾ ਜਾਂ ਜੋ ਵੀ ਆ, ABC, ਉਸ ਤਰੀਕੇ ਨਾਲ ਕੰਮ ਕਰਨੇ ਪੈਂਦੇ ਆ। ਜੇ ਹੁਣ ਕੌਂਸਲਰ ਨੇ ਵਿਤਕਰਾ ਹੀ ਰੱਖਣਾ ਜੀ ਕਿ ਨਾ ਤਾਂ ਮੈਂ ਪੰਜਾਬ ਸਰਕਾਰ ਦਾ ਕੰਮ ਕਰਨਾ, ਨਾ ਮੈਂ ਸੈਂਟਰ ਸਰਕਾਰ ਦਾ ਕੰਮ ਕਰਨਾ, ਫਿਰ ਕੰਮ ਕਿੱਥੋਂ ਹੋਣਗੇ? ਸਾਡੀ ਸੈਂਟਰ ਸਰਕਾਰ ਦੀਆਂ ਜਿੰਨੀਆਂ ਸਕੀਮਾਂ ਵਾ, ਉਹਨੂੰ ਪਹਿਲ ਦੇ ਆਧਾਰ 'ਤੇ, ਜਿਵੇਂ ਪ੍ਰਧਾਨ ਮੰਤਰੀ ਗ੍ਰਾਮ ਯੋਜਨਾ 'ਚ ਵੀ ਆਉਂਦੀਆਂ ਸਕੀਮਾਂ ਆਉਂਦੀਆਂ, ਉਹਦੇ 'ਚ ਕੀ ਹੁੰਦਾ, ਆਪਣੀ ਇੱਕ ਡਾਕੂਮੈਂਟਰੀ ਪੂਰੀ ਕਰਨੀ ਪੈਂਦੀ ਆ, ਡਾਕੂਮੈਂਟਰੀ ਫਾਈਲ ਪੂਰੀ ਕਰਕੇ ਉੱਪਰ ਜਾਣਾ ਪੈਂਦਾ ਵਾ। ਹਾਂ, ਉਹੀ ਜਾ ਸਕਦਾ ਜਿਹੜਾ ਮੰਨ ਲਓ ਸੈਂਟਰ ਸਰਕਾਰ ਦੇ ਨਾਲ ਰਿਲੇਟਡ ਹੁੰਦਾ। ਅਸੀਂ ਰਿਲੇਟਡ ਆ, ਸਾਨੂੰ 50 ਸਾਲ ਹੋ ਗਏ, ਅਸੀਂ ਸੈਂਟਰ BJP party ਨਾਲ ਜੁੜੇ ਹੋਏ ਆ, ਅਸੀਂ ਅੱਜ ਦੇ ਨਹੀਂ ਜੁੜੇ ਹੋਏ। ਮੇਰੇ ਮੰਮੀ ਦੋ ਵਾਰ ਕੌਂਸਲਰ ਰਹੇ ਆ, ਪਿਤਾ ਜੀ ਕੌਂਸਲਰ ਰਹੇ ਆ। 1962 ਚ ਮੇਰੇ ਪਿਤਾ ਜੀ ਦੇ ਚਾਚਾ ਜੀ ਕੌਂਸਲਰ ਰਹੇ ਆ, 1962।
ਸਿਆਸਤ ਵਾਲਾ ਪੂਰਾ ਪਰਿਵਾਰ ਹੈ।
ਹਾਂ, 1962 ਮੇਰੇ ਪੜਦਾਦਾ ਜੀ ਆਪਣੀ ਆਦੀ ਆਰੀਆ ਯੂਨੀਵਰਸਿਟੀ, ਉਹਦੀ ਦਿਆਨੰਦ ਯੂਨੀਵਰਸਿਟੀ ਦੇ ਟਰਸਟੀ ਰਹੇ ਆ। ਉਹ ਦਿਆਨੰਦ ਯੂਨੀਵਰਸਿਟੀ ਆ ਜਿਨ੍ਹਾਂ ਦੇ ਵਿੱਚੋਂ ਕ੍ਰਾਂਤੀਕਾਰੀ ਨਿਕਲੇ ਆ, ਕ੍ਰਾਂਤੀਕਾਰੀ ਨਿਕਲੇ ਆ ਤੇ ਉੱਥੋਂ ਉਹ ਸਾਰੇ ਜਿਵੇਂ ਕਰਤਾਰ ਸਿੰਘ ਸਰਾਭਾ ਵਾ ਜਾਂ ਹੋਰ ਆ, ਸਾਰੇ ਨਿਕਲੇ ਆ। ਅਸੀਂ ਕੋਈ ਪਰਿਵਾਰ ਅੱਜ ਦਾ ਥੋੜ੍ਹੀ ਪਰਿਵਾਰ ਆ ਸਾਡਾ, ਸਦੀਆਂ ਤੋਂ ਇਹ ਬਲੱਡ 'ਚ ਚੱਲੀ ਆ ਰਹੀ ਆ। ਜਿਹਦੇ ਬਲੱਡ 'ਚ ਚੱਲੀ ਆ ਰਹੀ ਹੁੰਦੀ ਆ, ਉਹੀ ਕੰਮ ਕਰਨਗੇ, ਉਹੀ ਸਿਆਸਤ ਕਰਨਗੇ। ਦੂਜੀ ਗੱਲ, ਅਸੀਂ ਆਪਣੇ ਆਪ ਦੇ ਵਿੱਚ ਅਸੀਂ ਇਹ ਹੈ ਕਿ ਅਸੀਂ ਆਪ ਦਸਵਾਂ ਦਸੌਂਧ ਕੱਢਣ ਵਾਲੇ ਬੰਦੇ ਆ। ਅਸੀਂ ਕੰਮ ਸਮਾਜ ਦਾ ਕਰਨਾ। ਅਸੀਂ ਇਹ ਥੋੜ੍ਹੀ ਗੱਲ ਹੈ ਕਿ ਪਹਿਲਾਂ ਸਾਡੇ ਘਰੇ ਕੋਈ ਦੇ ਕੇ ਜਾਵੇ। ਕੰਮ ਜਦੋਂ ਮਨੋਬਲ ਹੋਊਗਾ, ਆਪਣਾ ਕੰਮ ਦੀ ਕਰਨ ਦੀ ਇੱਛਾ ਹੋਊਗੀ, ਤਾਂ ਹੀ ਕਾਰਪੋਰੇਸ਼ਨ ਵਾਲਾ ਕਰੂਗਾ ਕੋਈ ਕੌਂਸਲਰ। ਇਸ ਕਰਕੇ ਅਸੀਂ ਸਾਡੀ ਵਾਰਡ ਦੇ ਸਾਰੇ ਜਿੰਨੇ ਵੀ ਵੋਟਰ ਆ, ਸਪੋਰਟਰ ਆ, ਭਰਾ, ਭੈਣ, ਮਾਮਾਵਾਂ, ਸਭ ਨੂੰ ਅਪੀਲ ਆ ਕਿ ਤੁਸੀਂ ਕਮਲ ਦੇ ਫੁੱਲ 'ਤੇ 21 ਤਰੀਕ ਨੂੰ ਕਮਲ ਦੇ ਫੁੱਲ 'ਤੇ ਮੋਨਿਕਾ ਗੁਪਤਾ ਨੂੰ ਮੋਹਰ ਲਾਓ, ਤੁਸੀਂ ਕਾਮਯਾਬ ਕਰੋ। ਔਰ ਆਉਣ ਵਾਲੇ ਜਿਹੜੇ 5 ਸਾਲ 'ਚ ਜਿਹੜੇ ਕੰਮ ਹੋਣਗੇ ਤੇ ਜਿਹੜੇ ਪਿਛਲੇ 10 ਸਾਲਾਂ 'ਚ, 15 ਸਾਲਾਂ 'ਚ ਕੰਮ ਹੋਇਆ, ਤੁਹਾਨੂੰ ਪਤਾ ਲੱਗ ਜੂ।
ਜੀ ਬਿਲਕੁਲ ਬਿਲਕੁਲ।
ਕੋਈ ਇਹੋ ਜਿਹੀ ਗੱਲ ਨਹੀਂ, 5 ਸਾਲ ਨਿਕਲਦੇ ਦੇਰ ਨਹੀਂ ਲੱਗਦੀ, ਚੜ੍ਹਦੀ ਦੇਰ ਲੱਗਦੀ ਹੈ, ਨਿਕਲਦੇ ਦੇਰ ਨਹੀਂ ਲੱਗਦੀ।
ਬਿਲਕੁਲ। ਸਾਡੇ ਨਾਲ ਉਮੀਦਵਾਰ ਨੇ ਜੀ ਮੋਨਿਕਾ ਗੁਪਤਾ ਜੀ। ਹਾਂਜੀ ਮੋਨਿਕਾ ਜੀ, ਕੀ ਕਹਿਣਾ ਚਾਹੋਗੇ, ਕਿੱਦਾਂ ਦਾ ਹੁੰਗਾਰਾ ਮਿਲ ਰਿਹਾ ਜੀ? ਤੁਸੀਂ ਡੋਰ ਟੂ ਡੋਰ ਜਾ ਰਹੇ ਹੋ, ਕਿੱਦਾਂ ਦਾ ਹੁੰਗਾਰਾ ਮਿਲ ਰਿਹਾ?
ਬਹੁਤ ਅੱਛਾ ਲੱਗ ਰਿਹਾ ਜੀ, ਮੈਨੂੰ ਖੁਦ ਨੂੰ ਬੜੀ ਖੁਸ਼ੀ ਹੋ ਰਹੀ ਹੈ। ਮੇਰੀਆਂ ਫਰੈਂਡਸ ਹੈ, ਮੇਰੇ ਸਿਸਟਰਸ ਹੈ, ਸਾਰੇ ਸਾਰੇ ਬੜੇ ਖੁਸ਼ ਹੈ ਮੈਨੂੰ ਦੇਖ ਕੇ। ਸਾਰੇ ਮਤਲਬ ਇਸ ਗੱਲ ਤੋਂ ਹੈਰਾਨ ਹੁੰਦੇ ਹੈ ਕਿ ਤੂੰ ਇਸ ਤਰ੍ਹਾਂ ਕਿਸ ਤਰ੍ਹਾਂ ਸ਼ੁਰੂ ਕੀਤਾ ਇਹ ਚੀਜ਼। ਮੈਂ ਵੀ ਤੁਹਾਨੂੰ ਸਭ ਨੂੰ ਦੱਸਣਾ ਚਾਹੁੰਦੀ ਹਾਂ, ਐਜ਼ ਏ ਲੇਡੀ, ਮੈਂ ਵੀ ਇੱਕ ਹਾਊਸ ਵਾਈਫ ਹੀ ਹੈ ਤੇ ਹੁਣ ਪਰ ਸਾਡੇ ਜਿਵੇਂ ਭਈਆ ਨੇ ਦੱਸਿਆ ਕਿ ਸਾਡੇ ਬਲੱਡ 'ਚ ਹੀ ਪੋਲੀਟਿਕਸ ਹੈ।
ਸਿਆਸਤ ਹੈ।
ਹਾਂ, ਸਾਡੇ ਬਲੱਡ 'ਚ ਪੋਲੀਟਿਕਸ ਹੈ। ਸਾਡੇ ਪਰਿਵਾਰ ਜਿਹੜਾ 50 ਸਾਲ ਤੋਂ ਪੋਲੀਟਿਕਸ ਦੇ ਵਿੱਚ ਲੱਗਿਆ ਹੋਇਆ ਹੈ। ਸਾਡੇ ਮੰਮੀ ਦੋ ਵਾਰ ਐਮਸੀ ਰਹਿ ਚੁੱਕੇ ਆ ਰਾਏਕੋਟ 'ਚ ਤੇ ਉਸ ਤੋਂ ਬਾਅਦ 20 ਸਾਲ ਬਾਅਦ ਸਾਨੂੰ ਪਾਰਟੀ ਨੇ ਮੌਕਾ ਦਿੱਤਾ ਹੈ ਔਰ ਮੈਂ ਪਾਰਟੀ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰਾਂਗੀ ਕਿ ਮੈਂ ਪਾਰਟੀ ਦੇ ਜੋ ਵੀ ਕੰਮ ਹੈ, ਡਿਵੈਲਪਮੈਂਟ ਦੇ ਕੰਮ ਹੈ, ਮੈਂ ਵੱਧ ਤੋਂ ਵੱਧ ਚੜ੍ਹ ਕੇ ਅੱਗੇ ਕਰ ਸਕਾਂ ਤੇ ਲੋਕਾਂ ਨੂੰ ਖੁਸ਼ ਕਰ ਸਕਾਂ।
ਤੇ 21 ਤਰੀਕ ਨੂੰ ਵੋਟਾਂ ਪੈਣੀਆਂ ਨੇ, ਕੀ ਕੀ ਅਪੀਲ ਕਰੋਗੇ ਤੁਸੀਂ ਵਾਰਡ ਵਾਸੀਆਂ ਨੂੰ?
ਬਸ ਮੈਂ ਵਾਰਡ ਵਾਸੀਆਂ ਨੂੰ ਇਹੀ ਅਪੀਲ ਕਰਦੀ ਹਾਂ ਕਿ ਤੁਸੀਂ ਇਹ ਸੋਚ ਕੇ ਨਾ ਵੋਟ ਕਰੋ ਕਿ ਇਹ ਨਵਾਂ ਪਰਿਵਾਰ ਹੈ, ਕੁਛ ਹੈ। ਅਸੀਂ ਪੁਰਾਣੇ ਸਿਆਸਤਦਾਨ ਹੈ, ਸਾਨੂੰ ਮਤਲਬ ਕੰਮ ਕਰਨ ਦਾ ਕਿਸ ਤਰ੍ਹਾਂ ਹੈ ਸਾਰਾ ਐਕਸਪੀਰੀਅੰਸ ਹੈ। ਪਾਰਟੀ ਨੇ ਸਾਨੂੰ ਇਹ ਮੌਕਾ ਦਿੱਤਾ ਤਾਂ ਸਾਡੇ ਸੇਵਾਵਾਂ ਨੂੰ ਦੇਖ ਕੇ ਹੀ ਦਿੱਤਾ ਹੈ। ਇਸ ਲਈ ਸਾਰੇ ਲੋਕਾਂ ਨੂੰ ਅਪੀਲ ਹੈ ਕਿ ਸਾਡੇ 'ਤੇ ਵਿਸ਼ਵਾਸ ਰੱਖੋ ਔਰ ਸਾਡਾ ਕੰਮ ਦੇਖੋ, ਆਉਣ ਵਾਲੇ 5 ਸਾਲਾਂ 'ਚ ਅਸੀਂ ਲੋਕਾਂ ਲਈ ਕੀ ਕੁਛ ਕਰਦੇ ਹਾਂ।
ਹਾਂਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੀ? ਹਾਂਜੀ, ਬੋਲੋ ਜੀ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਬਸ ਜੀ, ਮੋਨਿਕਾ ਜੀ ਫੇਸ ਵੈਲਿਊ ਹੈ ਜੀ ਇਹਨਾਂ ਦੀ ਕਲੋਨੀਆਂ ਦੇ ਵਿੱਚ, ਹਰ ਕਲੋਨੀ, ਚਾਹੇ ਅਗਰ ਨਗਰ ਕਲੋਨੀ ਹੈ, ਚਾਹੇ ਸੁਖਮਨੀ ਇਨਕਲੇਵ ਹੈ, ਸਾਰੇ ਕਲੋਨੀ 'ਚ ਇਹਨਾਂ ਦੀ ਫੇਸ ਵੈਲਿਊ ਇੰਨੀ ਹੈ ਕਿ ਇਹਨਾਂ ਨੂੰ ਵੋਟਾਂ ਮਿਲਣਗੀਆਂ ਹੀ।
ਲੱਗਦਾ ਜੀ ਅਗਰ ਜੇ ਉਹਨਾਂ ਨੂੰ ਮੌਕਾ ਮਿਲਦਾ ਵਾ ਤੇ ਵਿਕਾਸ ਦੀ ਹਨੇਰੀ ਲਿਆਉਣਗੇ ਵਾਰਡ ਦੇ ਵਿੱਚ?
ਹਾਂਜੀ, ਇਹਨਾਂ ਦਾ ਪਰਿਵਾਰ ਕਾਫੀ ਸਾਲਾਂ ਤੋਂ, 15 ਸਾਲ ਹੋ ਗਏ ਇਹਨਾਂ ਦੇ ਪਰਿਵਾਰ ਨੂੰ ਇਸ ਏਰੀਏ 'ਚ ਆਇਆ ਨੂੰ। ਇਹਨਾਂ ਦੇ ਪਰਿਵਾਰ ਨੇ ਹਮੇਸ਼ਾ ਵੱਧ ਚੜ੍ਹ ਕੇ ਹਿੱਸਾ ਲਿੱਤਾ ਇਸ ਕਲੋਨੀ ਡਿਵੈਲਪਮੈਂਟ ਲਈ।
ਸਮਾਜ ਭਲਾਈ ਵਾਲ ਕੰਮ ਕਰਦੇ ਰਹਿੰਦੇ ਨੇ।
ਹਾਂਜੀ, ਹਮੇਸ਼ਾ ਇਹਨਾਂ ਸਭ ਦੇ ਨਾਲ ਖੜੇ ਹੋਇਆ ਜੀ। ਇਸ ਕਰਕੇ ਕੋਈ ਸੈਕਿੰਡ ਆਪਸ਼ਨ ਹੈ ਹੀ ਨਹੀਂ ਜੀ ਇਹਨਾਂ ਦੀ।
ਸੈਕਿੰਡ ਆਪਸ਼ਨ ਹੈ ਹੀ ਨਹੀਂ ਜੀ, ਇਸ ਸਾਰੀ ਗੱਲ ਦੇ ਹੀ ਮੁਕਾ ਦਿੱਤੀ ਇਹਨਾਂ ਨੇ। ਤੇ ਵਾਰਡ 59 ਜਿੱਥੋਂ ਹੈਗਾ ਜੀ, ਇਹ ਲੁਧਿਆਣੇ ਦਾ ਬਾੜੇਵਾਲ ਜਿਹੜਾ ਹੈਗਾ, ਕਾਫੀ ਵੱਡਾ ਇਹ ਇਲਾਕਾ ਹੈਗਾ ਵਾ। ਇੱਥੇ ਮੋਨਿਕਾ ਗੁਪਤਾ ਜੀ ਆਪਣੇ ਸਮਰਥਕਾਂ ਨਾਲ ਡੋਰ ਟੂ ਡੋਰ ਆਪਣੇ ਪ੍ਰਚਾਰ ਕਰ ਰਹੇ ਨੇ, ਵੋਟਾਂ ਮੰਗ ਰਹੇ ਨੇ ਭਾਜਪਾ ਦੇ ਨਿਸ਼ਾਨ ਦੇ ਉੱਪਰ। ਕਹਿਣਾ ਇਹਨਾਂ ਦਾ ਕਿ ਵੱਧ ਤੋਂ ਵੱਧ ਵੋਟਾਂ ਪਾਓ, ਵਾਰਡ ਵਾਸੀਆਂ ਨੂੰ ਅਪੀਲ ਹੈ। ਤੇ ਬਾਕੀ ਇੱਦਾਂ ਦੇ ਮੁੱਦੇ ਤੁਹਾਨੂੰ ਹੋਰ ਵੀ ਦਿਖਾਉਂਦੇ ਰਵਾਂਗੇ, ਬਣੇ ਰਹੋ, ਜੁੜੇ ਰਹੋ, ਧੰਨਵਾਦ।